YouTube channel, Facebook page ਤੇ ਤੁਹਾਡਾ ਸਵਾਗਤ ਹੈ। ਅੱਜ ਆਏ ਆ ਜੀ todi ਦੀ ਬੋਲੀ ਤੇ ਕੋਟਕਪੂਰਾ ਮੰਡੀ। ਤਰੀਕ ਹੋ ਗਈ ਆ ਤਿੰਨ ਦਸੰਬਰ, ਤਿੰਨ ਤਰੀਕ ਹੋ ਗਈ ਆ ਜੀ ਅੱਜ ਤਿੰਨ ਦਸੰਬਰ ਨੂੰ ਆਏ ਆ ਕੋਟਕਪੂਰਾ ਮੰਡੀ ਤੂੜੀ ਦੀ ਬੋਲੀ ਦੇ ਉੱਤੇ। ਬਾਕੀ ਵੀ ਲਾਈਵ ਕਿਵੇਂ ਚੱਲ ਰਿਹਾ ਜਰੂਰ ਦੱਸ ਦਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜਰੂਰ ਕਰ ਦਿਓ। ਬਾਕੀ ਵੇਖਦੇ ਵੀ ਅੱਜ ਕੀ ਹਿਸਾਬ ਕਿਤਾਬ ਜਾਊਗਾ ਤਿੰਨ ਤਰੀਕ ਨੂੰ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਬੋਲੀ ਦੇ ਵਿੱਚ ਬਸ ਥੋੜਾ ਕੁ ਸਮਾਂ ਰਹਿ ਚੁੱਕਿਆ, ਥੋੜੇ ਜਿਹੇ ਸਮੇਂ ਨੂੰ ਬੋਲੀ ਹੋ ਜਾਣੀ ਹੈ ਜੀ ਸ਼ੁਰੂ। ਤੇ ਬਾਕੀ ਉਧਰ ਆਪਣਾ ਸਾਥੀ ਵੀ ਤੁਰਿਆ ਆਉਂਦਾ। ਬਾਕੀ ਵੇਖਣਾ ਵੀ ਕੀ ਹਿਸਾਬ ਕਿਤਾਬ ਹੋ ਜਾਂਦਾ ਅੱਜ। ਲਓ ਬਈ, ਟਰਾਲੀਆਂ ਵਾਹਵਾ ਆਈਆਂ। ਕਿਵੇਂ ਆ, ਚੈੱਕ ਕਰੀ ਕਿਵੇਂ ਚੱਲਦਾ ਆਪਣਾ ਲਾਈਵ?
ਆ ਵੇਖੀ ਯਾਰ, ਹੱਥ ਠਰ ਕੇ।
ਚੈੱਕ ਕਰੀ ਇੱਕ ਵਾਰੀ, ਇੱਕ ਵਾਰੀ, ਇੱਕ ਮਿੰਟ ਹੀ ਵੇਖਣੀ ਆਪਾਂ, ਇੱਕ ਮਿੰਟ ਚੈੱਕ ਹੀ ਕਰਨਾ।
ਅਠਾਈ ਹੋ ਗਏ, ਅਠਾਈ ਹੋ ਗਏ।
ਲਓ ਬਈ, ਇੱਕ ਮਿੰਟ, ਮੈਂ ਕਿਹਾ ਚੈੱਕ ਕਰਾ ਲਈਏ ਕਿਵੇਂ ਸੈੱਟ ਚੱਲ ਰਿਹਾ।
ਕੀ ਹੈ ਤੇਰਾ?
ਬਰਾੜ ਫਾਰਮ ਤੀਹ ਪਚਵੰਜਾ। ਬਾਕੀ ਵੀ ਬੋਲੀ ਹੋ ਜਾਣ ਜਾਂ ਦੋ ਕੁ ਮਿੰਟ ਰਹਿ ਗਏ ਆ ਤੇ ਵੇਹਣੇ ਆ ਬਾਕੀ।
ਨੈਟ ਨਹੀਂ ਚੱਲਦਾ ਇੱਥੇ, ਮੈਂ ਅੱਗੇ ਚਲਾਉਣਾ ਹੁੰਦਾ।
ਸਬਸਕ੍ਰਾਈਬ ਚ ਵੇਖ।
ਹੈ ਨਹੀਂ, ਨੈਟ ਨਹੀਂ ਚੱਲਦਾ, ਵੇਖ ਇੱਧਰ।
ਲਓ ਬਈ,
ਮੇਰਾ ਫਾਈਵ ਜੀ ਫੋਰ ਜੀ ਆਈ ਜਾਂਦਾ।
ਲਓ ਬਈ, ਬਾਕੀ ਵੇਹਣੇ ਆ ਕੀ ਹਿਸਾਬ ਕਿਤਾਬ ਜਾਊਗਾ ਅੱਜ। ਤੇ ਬਾਕੀ ਵੀ ਕਮੈਂਟ ਕਰਕੇ ਜਰੂਰ ਦੱਸ ਦਿਓ ਕਿਵੇਂ ਚੱਲ ਰਿਹਾ ਲਾਈਵ।
ਨੈਟ ਆਈ ਜਾਂਦਾ ਤੇਰੇ ਇੱਥੇ?
ਹਾਂ, ਇੱਥੇ ਆ, ਇੱਥੇ ਆ ਜਗ੍ਹਾ ਤੇ ਆ।
ਮੇਰੇ ਨਹੀਂ ਆਉਂਦਾ।
ਹੁਣ ਕੱਢ, ਹੁਣ ਵੇਖ ਚਲਾ ਕੇ।
ਕਰੀ ਜਾਂਦੇ।
ਬਾਕੀ ਵੀ ਵੇਹਣੇ ਆ ਕੀ ਹਿਸਾਬ ਕਿਤਾਬ ਜਾਊਗਾ ਅੱਜ। ਲਓ ਬਈ, ਨਗਾਂ ਦੀ ਗੱਲ ਕਰਾਂ ਤਾਂ ਮੈਂ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਨੌ ਨਗ ਆਏ ਬਈ ਅੱਜ। ਨੌ ਨਗਾਂ ਦਾ ਕਿਸਾਨ ਭਰਾ ਵੇਹਣੇ ਕੀ ਹਿਸਾਬ ਕਿਤਾਬ ਜਾਊਗਾ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਤੇ ਲਓ ਬਈ, ਬੋਲੀ ਸ਼ੁਰੂ ਹੋਣ ਦੇ ਵਿੱਚ ਕੁਝ ਕੁ ਸਮਾਂ ਰਹਿ ਚੁੱਕਿਆ ਕਿ ਨਹੀਂ?
ਹਾਂ।
ਲਓ ਬਈ, ਇੱਕ ਮਿੰਟ ਰਹਿ ਗਿਆ। ਇੱਕ ਮਿੰਟ ਦੇ ਵਿੱਚ ਵਿੱਚ ਕਿਸਾਨ ਭਰਾਵਾ ਬੋਲੀ ਹੋਣ ਜਾ ਰਹੀ ਹੈ ਸ਼ੁਰੂ। ਤੇ ਜਿਹੜੇ ਕਿਸਾਨ ਭਰਾ ਨਵੇਂ ਆ, ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਤੂੜੀ ਦੇ ਵੀ ਤਾਜ਼ੇ ਰੇਟ ਵਿਖਾਉਣੇ ਆ ਤੁਹਾਨੂੰ ਬੋਲੀ ਦੇ ਉੱਤੇ। ਕੱਲ ਵੀ ਆਇਆ ਨਹੀਂ ਗਿਆ ਕਿਸੇ ਕਾਰਨ ਦੇ ਕਾਰਨ, ਤੇ ਬਾਕੀ ਵੀ ਅੱਜ ਵੇਖਾਂਗੇ ਕੀ ਹਿਸਾਬ ਜਾਊਗਾ। ਲਓ ਬਈ, ਇੰਨੇ ਕੁ ਨਗ ਆਏ ਆ ਬਾਕੀ।
ਤੇ ਹਜੇ ਬਾਈ ਕੇਵਲ ਵੀ ਨਹੀਂ ਆਇਆ। ਤੇ ਬਾਕੀ ਬਈ ਦੂਜੇ ਨੰਬਰ ਵਾਲੇ ਨਾਗ ਚ ਮੈਨੂੰ ਤੂੜੀ ਥੋੜੀ ਜਿਹੀ ਬਈ ਬਾਹਰ ਦੀ ਲੱਗਦੀ ਹੈ ਦੂਰੋਂ ਹੋਵੇ, ਬਾਕੀ ਕੋਲ ਜਾ ਕੇ ਪਤਾ ਲੱਗ ਜੂ। ਤੇ ਟਾਈਮ ਬਈ ਇੱਕ ਮਿੰਟ ਰਹਿ ਗਿਆ। ਲਓ ਬਈ ਸ਼ੇਅਰ ਬਈ ਜ਼ਰੂਰ ਕਰ ਦਿਆ ਕਰੋ। ਲਓ ਬਈ ਕੇਵਲ ਵੀ ਤੁਰ ਪਿਆ ਬੋਲੀ ਤੇ। ਆ ਜਾਓ ਬਈ, ਬਾਕੀ ਵੇਹਣੇ ਆ ਕੀ ਹਿਸਾਬ ਕਿਤਾਬ ਜਾਊਗਾ ਅੱਜ।
ਕੱਲ ਨਹੀਂ ਆਇਆ।
ਕੱਲ ਥੋੜ੍ਹਾ ਕੰਮ ਸੀ ਯਾਰ। ਕਰਤੀ ਸ਼ੁਰੂ।
ਹਾਂ, ਬਹੁਤ ਚਿਰ ਤੋਂ। ਚਲੋ ਨਾ ਕਦੋਂ ਨਾ।
ਇੱਧਰਲੇ ਹੱਥ 'ਚ ਫੜ ਲੈਨੇ ਆ ਢਿੱਲੋਂ।
ਮੈਂ ਕਰਿਆ ਤੇਰਾ ਯਾਰ। ਤੁਰ ਗਿਆ ਬੰਦੇ।
ਉਹੀ ਤੈਨੂੰ ਆਉਂਦਾ। ਬਾਕੀ ਵੇਹਣਿਆ ਕਿ ਨਹੀਂ, ਮਾਹੌਲ ਇੱਕ ਨੰਬਰ ਆ। ਇੱਧਰ ਰਿਪੋਰਟਰ ਸਾਹਿਬ ਫਿਰਦੇ ਆ ਬਈ ਢਿੱਲਵਾਂ ਤੋਂ। ਬਾਕੀ ਯਾਰ ਬੋਲੀ ਅੱਜ ਲੇਟ ਨਹੀਂ ਸ਼ੁਰੂ।
ਨਾ ਉੱਚੀ ਬੋਲ, ਉਹਨੂੰ ਕਹਿਣਾ ਕਰ ਕਹਿਣਾ ਉਹਨੂੰ ਮਾੜਾ ਜਿਹਾ ਹੱਥ।
ਮੈਂ ਤਾਂ ਕਹਿ ਨਹੀਂ ਤੂੰ ਨਹੀਂ ਕਹਿ। ਲਓ ਬਈ ਬਾਕੀ ਲਾਈਕ ਮੈਂ ਚੱਲ ਰਿਹਾ ਜਰੂਰ ਦੱਸਿਓ। ਲਓ ਬਈ ਉਹ ਉੱਠ ਗਿਆ ਬਈ ਕੇਵਲ ਪਹਿਲੇ ਨਗ ਦੇ ਵੱਲ। ਬਾਕੀ ਵੇਹਣੇ ਆ ਜਾਓ, ਸ਼ੇਅਰ ਜਰੂਰ ਕਰ ਦਿਆ ਕਰੋ ਦੱਬ ਕੇ। ਪਹਿਲਾ ਨਗ ਵੇਹਣੇ ਬਈ ਕਿੱਥੋਂ ਕਿਤਾਈ ਜਾਊਗਾ।
ਟਰਾਲੀ ਕਿਹਦੀ ਵੀਰੇ? ਆਪਣੀ ਹੈ? ਅੰਦਰ ਦੀ ਬਾਹਰ ਦੀ?
ਬਾਹਰ ਦੀ
ਗਿੱਲੀ ਗੁੱਲੀ
ਬਿੰਦੀ ਬਿੰਦੀ ਪੈਸੇ ਸੀ।
ਇਹ ਵਿੱਚੋਂ ਬਾਹਲੀ ਨਾ ਨਿਕਲੇ।
ਨਹੀਂ ਨਹੀਂ
ਬਾਹਰ ਦੀ ਤੂੜੀ ਆਈ ਵੇਖ ਕੇ ਹੈ। ਦੋ ਸੌ ਰੁਪਿਆ, ਦੋ ਸੌ, ਦੋ ਸੌ, ਦੋ ਸੌ, ਦੋ ਸੌ,
ਨਹੀਂ ਨਹੀਂ।
ਦੋ ਸੌ, ਪੰਜ, ਦਸ, ਪੰਦਰਾਂ, ਢਾਈ ਸੌ, ਪੈਂਹਠ, ਤਿੰਨ ਸੌ ਪੰਜ, ਵੀਹ, ਪੱਚੀ, ਸਾਢੇ ਤਿੰਨ ਸੌ, ਪਚਵੰਜਾ, ਅੱਸੀ, ਪਚਾਸੀ, ਚਾਰ ਸੌ ਪੰਜ, ਚਾਰ ਸੌ ਪੰਜ। ਬੋਲਾਂ ਬਾਈ ਕਿਨੇ?
ਲੋ ਵੀ ਕਿਸਾਨ ਭਰਾਵੋ, ਪਹਿਲੇ ਨਗ ਦਾ ਰੇਟ ਚਾਰ ਸੌ ਤੇ ਪੰਜ ਰੁਪਈਏ। ਲੋ ਵੀ ਜੋ ਕਿ ਪਹਿਲਾ ਨਗ ਸੀਗਾ ਚਾਰ ਸੌ ਤੇ ਪੰਜ ਰੁਪਈਏ ਜਾ ਚੁੱਕਿਆ। ਬਾਕੀ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਅਗਲੇ ਨਗ ਦਾ ਵੇਹਣਿਆ ਵੀ ਬਾਹਰ ਦੀ ਤੂੜੀ ਹੈ ਤਾਂ ਇਹ ਕਿੱਥੋਂ ਕੁ ਤਾਈਂ ਜਾਊਗੀ। ਆ ਜਾਓ।
ਕਿਹਦੀ ਆ ਬਾਈ? ਗਿੱਲੀ ਗੁੱਲੀ ਤਾਂ ਨਹੀਂ ਵਿੱਚੋਂ? ਸੁੱਕੀ ਤੂੜੀਆਂ ਦੇ ਨਾਲ ਦੀ ਬਾਈ ਬੋਲੋ। ਦੋ ਸੌ ਰੁਪਿਆ, ਦੋ ਸੌ, ਦੋ ਸੌ, ਦੋ ਸੌ, ਦੋ ਸੌ ਰੁਪਿਆ, ਪੰਜ ਰੁਪਏ, ਪੰਦਰਾਂ, ਪਚਵੰਜਾ, ਸੱਤਰ, ਪਝੱਤਰ, ਤਿੰਨ ਸੌ, ਪੰਜ, ਤੀਹ, ਪੈਂਤੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਣਾ ਬਾਈ ਜੀ ਨੇ, ਸਾਢੇ ਤਿੰਨ ਸੌ ਬਾਈ ਜੀ।
ਲਓ ਜੀ, ਸਾਢੇ ਤਿੰਨ ਸੌ ਰੁਪਈਆ ਇਹ ਨਗ ਦਾ ਰੇਟ ਜੀ, ਸਾਢੇ ਤਿੰਨ ਸੌ ਰੁਪਈਆ ਹੋ ਚੁੱਕਿਆ। ਤੇ ਬਾਕੀ ਬਈ ਤੂੜੀ ਬਾਹਰ ਦੀ ਸੀਗੀ। ਬਾਕੀ ਵੇਹਣੇ ਵੀ ਅੱਗੇ ਕੀ ਮਾਹੌਲ ਬਣਦਾ, ਕਿੰਨੇ ਕੁ ਨਗ ਆ, ਕਿਵੇਂ ਦੀ ਤੂੜੀ ਆ ਬਈ। ਆ ਜਾਓ, ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਲਾਲਿਆਂ ਦੇ ਮੁਫਤ ਰੁਟਾ ਦਿੰਦੇ ਟਰੈਕਟਰ, ਲਾਲਿਆਂ ਦੇ ਤੇਲ ਨਹੀਂ ਖਾਂਦਾ। ਪੰਜ ਰੁਪਏ ਰਿਹਾ ਬਾਈ ਜੀ। ਤੇ ਲਓ ਜੀ, ਆਪਾਂ ਜਿਹੜਾ ਇੱਧਰ ਆ ਗਏ ਹੈਗੇ ਆ ਬਾਈ ਜੀ। ਵੀਡੀਓ ਨੂੰ ਲਾਈਵ ਤੁਸੀਂ ਦੇਖ ਰਹੇ ਹੋ ਤੇ ਕੋਟਕਪੂਰਾ ਦੀ ਮੰਡੀ ਦੇ ਵਿੱਚ todi ਦੀ ਬੋਲੀ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਬਾਈ ਜੀ। ਵੀਡੀਓ
ਯਾਰ ਉਹ ਵੀ ਗੱਲ ਯਾਰ, ਭਲਾ ਕੋਈ ਭਾਅ ਹੋ ਜੇ ਯਾਰ, ਅਗਲੇ ਪੁੱਛਣ ਦਾ ਸੀ ਮੈਨੂੰ। ਉਹ ਛੱਡ ਯਾਰ, ਘਾਟਾ ਹੀ ਕਿਹਦੀ ਆ ਬਾਈ? ਬਾਹਰ ਦੀ ਗਿੱਲੀ ਗੁੱਲੀ ਤਾਂ ਨਹੀਂ ਵਿੱਚ?
ਆਹ ਜਿਹੜੀ ਆਹ ਪੰਡ ਪਈ ਆ, ਇਹਦੇ ਨਾਲ ਦੀ ਹੋਊਗੀ। ਇਹ ਗਿੱਲੀ ਗਿਣ ਲਾ, ਸੁੱਕੀ ਗਿਣ ਲਾ, ਆਹ
ਹਾਂ ਬਾਈ, ਕਿੱਧਰ ਗਿਆ? ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ। ਬਾਈ ਜਾਓਗੇ ਗੁਰੂ ਕਿਤਾਬ? ਸੱਤਰ, ਪਝੱਤਰ, ਤਿੰਨ ਸੌ ਪੰਜ, ਪੱਚੀ, ਸਾਢੇ ਤਿੰਨ ਸੌ, ਚੁੰਜਾ ਹੈ, ਤਿੰਨ ਸੌ ਅੱਸੀ, ਪਚਾਸੀ, ਚਾਰ ਸੌ, ਚਾਰ ਸੌ ਬੋਲਾਂਗੇ ਨਾ, ਚਾਰ ਸੌ ਰੁਪਏ।
ਲਓ ਵੀ ਚਾਰ ਸੌ ਰੁਪਈਆ ਇਹ ਨਗ ਦਾ ਰੇਟ ਜੀ, ਚਾਰ ਸੌ ਹੋ ਗਿਆ ਤੀਜੇ ਨਗ ਦਾ ਰੇਟ। ਬਾਕੀ ਅੱਗੇ ਵੇਹਣਾ ਕਿਸਾਨ ਭਰਾਵੋ ਕੀ ਹਿਸਾਬ ਜਾਂਦਾ। ਤੇ ਆ ਜਾਓ ਬਈ, ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਲਓ ਜੀ, ਆ ਗਏ ਆ ਇਧਰਲੇ ਪਾਸੇ ਤੁਹਾਨੂੰ ਕੁਆਲਿਟੀ ਚੈੱਕ ਕਰ ਇਧਰਲੇ ਪਾਸੇ ਵੀ ਕੁਆਲਿਟੀ। ਸੋ ਲਓ ਜੀ, ਬਾਈ ਜੀ ਤਿਆਰ ਆ, ਰੁੱਗ ਭਰ ਲਿਆ ਹੈਗਾ ਬਾਈ ਜੀ, ਸਾਈਡ ਦਿਓ ਜੀ।
ਕੀ ਆ ਅੰਦਰ ਦੀ? ਅੰਦਰ ਦੀ ਤੂੜੀ ਬੋਲੋ ਜੀ।
ਚਾਰ ਸੌ ਰੁਪਏ ਰੱਖ ਦੇ।
ਚਾਰ ਸੌ ਉੱਥੇ ਜਾਣੀ ਹੈ। ਪੁੱਛ ਲਈਏ ਅਗਲੇ ਨੂੰ ਜਾਊਗਾ ਕਿ ਨਹੀਂ। ਬਾਈ, ਗੁਰੂ ਘਰ ਜਾਓਗੇ?
ਘਰੇ ਲਵਾ ਲਾਂਗੇ ਆਪਾਂ ਆਪਦੇ।
ਗੁਰੂ ਘਰ ਜਾਓਗੇ? ਗੁਰੂ ਸਾਹਿਬ ਨਹੀਂ ਜਾਣਾ ਬਾਈ ਨੇ। ਹਾਂ, ਬੋਲੋ ਬਈ। ਤਿੰਨ ਸੌ ਪੰਜ, ਪੰਦਰਾਂ, ਸਾਢੇ ਤਿੰਨ ਸੌ, ਪਚਵੰਜਾ, ਸੱਤ, ਚਾਰ ਸੌ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ ਬੋਲਾਂਗੇ ਨਾ? ਚਾਰ ਸੌ ਪੰਤਾਲੀ ਰੁਪਏ।
ਲੋ ਕਿਸਾਨ ਭਰਾਵੋ, ਚਾਰ ਸੌ ਤੇ ਪੰਤਾਲੀ ਰੁਪਏ ਜੀ। ਇਹ ਨਗ ਦਾ ਰੇਟ ਚਾਰ ਸੌ ਤੇ ਪੰਤਾਲੀ ਰੁਪਏ ਹੋ ਚੁੱਕਿਆ। ਬਾਕੀ ਵੀ ਅਗਲੇ ਨਗ ਦਾ ਵੇਹਣਾ ਕਿੱਥੋਂ ਕੁ ਤਾਈਂ ਜਾਂਦਾ। ਆਜੋ, ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ। ਬਾਕੀ ਬਈ ਜਿਹੜੇ ਕਿਸਾਨ ਭਰਾ ਜੁੜ ਰਹੇ ਆ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਬਾਕੀ ਵੀ ਵੇਹਣੇ ਆ।
ਬੋਲੋ ਜੀ। ਚਾਰ ਸੌ ਸੱਠ ਬੋਲਦਾ ਕੋਈ? ਚਾਰ ਸੌ ਸੱਠ ਰੁਪਏ ਲਿਖੋ ਬਈ।
ਲਓ ਜੀ, ਚਾਰ ਸੌ ਤੇ ਸੱਠ ਰੁਪਏ। ਲਓ ਜੀ, ਚਾਰ ਸੌ ਤੇ ਸੱਠ ਰੁਪਏ ਇਹ ਹੋ ਚੁੱਕਿਆ ਜੀ। ਬਾਕੀ ਅੱਗੇ ਵੇਹਣੇ ਆ। ਆਜੋ, ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਲਓ ਵੀ ਬਾਕੀ ਵੇਹਣੇ ਆ ਕਿੰਨੇ ਕਰਨਾ ਰਹਿ ਗਏ, ਕੀ ਹਿਸਾਬ ਆਉਂਦਾ। ਤੇ ਵੀ ਆਪਣੇ ਆਪਣੇ ਏਰੀਆ ਦਾ ਨਾ ਤੂੜੀ ਦਾ ਭਾਅ ਕਮੈਂਟ ਕਰਿਆ ਕਰੋ ਜ਼ਰੂਰ। ਕਈ ਕਿਸਾਨ ਭਰਾ ਕਮੈਂਟ ਨਹੀਂ ਕਰਦੇ, ਫਿਰ ਪਤਾ ਨਹੀਂ ਲੱਗਦਾ ਜੋ ਆਪਾਂ ਦੂਜੇ ਦਿਨ ਦੱਸ ਸਕੀਏ। ਤੇ ਲਓ ਵੀ ਬਾਕੀ ਵੇਹਣੇ, ਆ ਜਾਓ,
ਕੇਵਲ ਬਾਈ ਨੇੜੇ ਆ ਗਿਆ।
ਆ ਜਾਓ ਬਈ।
ਪਿੱਛੇ ਹੋ ਜਾਓ ਮਹਾਰਾਜ, ਬਾਈ ਪਿੱਛੇ ਹੋ ਜਾਓ। ਸਾਢੇ ਚਾਰ ਸੌ ਹੀ
ਆਪਣੇ ਆਪ
ਸੰਧਵਾਂ ਪਿੰਡ
ਕੋਈ ਕਿਰਾਇਆ ਨਹੀਂ ਇਹਨਾਂ ਨੂੰ, ਸੰਦਬੰਦਾ ਹੀ ਮੈਂ
ਹੈਂ। ਠੀਕ ਹੈ, ਕੋਈ ਨਹੀਂ, ਉਹ ਤੇਰੀ ਮਰਜ਼ੀ ਹੈ ਬਾਈ, ਇਹ ਤਾਂ ਦੱਸਣਾ ਵੀ ਕਿਰਾਇਆ ਹੈਗਾ।
ਬਸ। ਇਹਨਾਂ ਨੂੰ ਕੋਈ ਨਹੀਂ, ਹੋਰ ਬੰਦੇ ਨੂੰ ਕਿਰਾਇਆ ਲੱਗੂਗਾ।
ਸਾਢੇ ਚਾਰ ਸੌ ਹੀ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਪਚਾਸੀ, ਪੰਜ ਸੌ ਬੋਲਾਂ ਕਿਨੇ?
ਉਹ ਸਾਰਿਆਂ ਨੂੰ ਨਹੀਂ ਮਾਫ।
ਪੰਜ ਸੌ ਰੁਪਏ ਵੀਰ ਜੀ।
ਲਓ ਜੀ, ਪੰਜ ਸੌ ਰੁਪਈਏ, ਜੋ ਕਿ ਬਈ ਇਹ ਨਗ ਪੰਜ ਸੌ ਹੋ ਚੁੱਕਿਆ ਬਈ, ਪੰਜ ਸੌ ਰੁਪਈਆ ਬਈ ਇਹ ਨਗ ਦਾ ਭਾਅ ਪੰਜ ਸੌ ਹੋ ਚੁੱਕਿਆ।
ਜਿੱਥੇ ਮਰਜ਼ੀ ਮੰਗਾ।
ਬਾਕੀ ਮਗਰ ਬਈ ਨਗ ਰਹਿ ਗਏ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਕੁ ਨਗ ਰਹਿ ਗਏ ਕਿਸਾਨ ਭਰਾਵੋ। ਬਾਕੀ ਵੇਹਣਿਆ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਨਗ ਵੇਹਣੇ ਕਿੱਥੋਂ ਕਿੱਥੋਂ ਜਾਂਦਾ।
ਬੋਲੋ ਜੀ।
ਦੋ ਸੌ ਕਰ ਦੇ।
ਹੈਂ?
ਦੋ ਸੌ।
ਤਿੰਨ ਸੌ
ਤੀਹ ਕਰ।
ਪੈਂਤੀ, ਪਝੱਤਰ, ਚਾਰ ਸੌ ਪੰਜ, ਚਾਰ ਸੌ ਪੰਜ ਬੋਲਾਂਗੇ ਨਾ?
ਸੱਤਰ, ਚਾਰ ਸੌ।
ਚਾਰ ਸੌ ਪੰਜ ਰੁਪਏ ਵੀਰੇ।
ਲਓ ਜੀ, ਚਾਰ ਸੌ ਤੇ ਪੰਜ ਰੁਪਈਏ ਇਹ ਨਗ ਦਾ ਰੇਟ ਹੋ ਗਿਆ, ਚਾਰ ਸੌ ਤੇ ਪੰਜ ਰੁਪਈਏ। ਬਾਕੀ ਕਿਸਾਨ ਭਰਾਵੋ, ਜਿਹੜੇ ਕਿਸਾਨ ਭਰਾ ਜੁੜ ਰਹੇ ਆ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਈ ਕਮੈਂਟ ਨਹੀਂ ਕਰਦੇ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਲਾਈਕ। ਤੇ ਬਾਕੀ ਵੀ ਹਜੇ ਪਏ ਆ ਨਗ, ਜੁੜੇ ਰਹੋ ਲਾਈਵ ਦੇ ਨਾਲ।
ਲੈਣੀ ਤੁਸੀਂ ਕਿ ਨਹੀਂ?
ਇਹ ਤਾਂ ਗੇੜਾ ਕੱਢਣ ਹੁੰਦੇ ਹੱਥ ਨੂੰ ਆਉਂਦੇ।
ਨਹੀਂ, ਉਹ ਛੋਟੀ ਟਰਾਲੀ ਤੇ ਲੈ ਕੇ ਜਾਣਾ।
ਉਹ ਵੀ ਪੁੱਛ ਸਕਦੇ ਹਾਂ।
ਤੋਲ ਕੇ ਵੇਖਣ ਨੂੰ ਉਸ ਤੋਂ ਬਾਅਦ ਇੱਥੇ ਹੀ ਮਿਲ ਜੂਗੀ ਸਾਢੇ ਚਾਰ ਸੌ ਰੁਪਏ ਦੇ।
ਆਪਾਂ ਗੱਲ ਕਰਦੇ
ਵੇਖ ਲਓ ਤੇ ਉਹ ਵੇਖ ਕੇ ਤੂੜੀ ਵੇਖ ਪਹਿਲਾਂ।
ਉਹਨਾਂ ਕੋਈ ਸਵਾਲ ਜਵਾਬ ਦੇਣ ਦੀ ਜਿਹੜੀ ਹੁਣ ਕੋਸ਼ਿਸ਼ ਆ ਜਿਹੜੀ ਜ਼ਰੂਰ ਕਰਦੇ ਹੈਗੇ ਆ।
ਉਹ ਜਿਹੜੀ ਬੜੀ ਰੜੀ ਹੈ। ਹਾਂ, ਨਹੀਂ ਨਹੀਂ, ਉਹ ਉਰੇ ਚਿੱਟੀ ਤੂੜੀ ਤੇ ਬੋਲਾਂਗੇ ਆਪਾਂ ਹੁਣ। ਲੈ ਯਾਰ, ਮਾੜੀ ਤੇ ਤਾਂ ਮਾੜਾ ਵੀ
ਤੇ ਢਿੱਲਵਾਂ ਟੈਲੀਵਿਜ਼ਨ ਸਬਸਕ੍ਰਾਈਬ ਕਰੋ ਨਾਲ
ਕੀ ਆ ਬਾਈ?
ਮਾੜੀ ਤੇ ਮਾੜਾ ਰੇਟ ਤੇ ਕੀ ਤੇ ਚੰਗਾ ਰੇਟ ਆਪਾਂ ਹਰੇਕ ਤਰ੍ਹਾਂ ਦਾ ਵੈਰਾਈਟੀ ਤੇ ਲਾਈਦਾ ਵੇਖ ਕੇ ਰੇਟ।
ਚੱਲਣੇ ਬਾਈ ਜਾਂਦਾ ਸੀ। ਪੰਜ ਕਰੇ, ਪੰਜ ਕਰੇ ਜਾਓਗੇ ਜੀ?
ਉਹ ਤਾਂ ਉਹ ਨਿਕਲ ਜਾਂਦਾ ਬਾਹਰ।
ਪੰਜ ਸੌ ਰੁਪਏ ਦਾ ਬਾਈ। ਬੋਲੋ ਜੀ।
ਅੰਦਰ ਲਈ ਬਈ।
ਅੰਦਰ ਦੀ ਹੈ।
ਬਾਹਰ ਦੇ ਐਵੇਂ ਬਾਹਰ ਦੀ।
ਹੈਂ? ਬੋਲੋ ਜੀ। ਆਇਆ ਹੁਣ ਪੰਜਵੀਂ ਵਾਲਿਆ।
ਤਿੰਨ ਸੌ ਰੱਖ ਦੋ ਯਾਰ, ਆਪੇ ਬੋਲਣਗੇ।
ਸਾਢੇ ਤਿੰਨ ਸੌ ਰੁਪਈਆ।
ਹਾਂ, ਕਹਿੰਦੇ ਆਪੇ ਬੋਲਣਗੇ, ਉਹਦੇ ਤਾਂ ਮੂੰਹ ਡਰੀ ਜਾਂਦੇ ਆ, ਭਾਅ ਹੀ ਨਹੀਂ ਰੱਖਦੇ।
ਪਚਵੰਜਾ, ਸੱਠ, ਪੈਂਹਠ, ਚਾਰ ਸੌ ਪੰਜ। ਬਈ ਤਾਂ ਮੂੰਹ ਕਰ ਤੂੰ ਬੋਲਣਾ ਤਾਂ।
ਬੋਲੀ
ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ। ਬੋਲਾਂ ਕਿਨੇ? ਸਾਢੇ ਚਾਰ ਸੌ।
ਲਓ ਵੀ ਸਾਢੇ ਚਾਰ ਸੌ ਇਹ ਨਗ ਸਾਢੇ ਚਾਰ ਸੌ ਹੋ ਗਿਆ ਕਿਸਾਨ ਭਰਾਵੋ ਤੇ ਸਾਢੇ ਚਾਰ ਸੌ ਰੁਪਈਆ। ਬਾਕੀ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤੇ ਬਾਕੀ ਬਈ
ਤੇ ਕਾਲ ਨਹੀਂ ਹੋਣਾ ਜੀ ਜੋ ਤੜਕੇ ਚੜਾਈ ਕਰ।
ਬਾਕੀ ਅੱਗੇ ਵੇਹਣਿਆ ਕਿਸਾਨ ਭਰਾਵੋ ਤੇ ਸ਼ੇਅਰ ਜ਼ਰੂਰ ਕਰੀ ਚੱਲਿਆ ਕਰੋ। ਸ਼ੇਅਰ ਵੱਲੋਂ ਬਈ ਚੱਕਰ ਪੈਂਦਾ, ਸ਼ੇਅਰ ਨਹੀਂ ਕਰਦੇ ਕੋਈ, ਸ਼ੇਅਰ ਜ਼ਰੂਰ ਕਰੀ ਚੱਲਿਆ ਕਰੋ।
ਆਇਆ ਵੀ ਆਇਆ ਕੇਵਲਾ।
ਇਹਦਾ ਯਾਰ ਆਹ ਚੁੱਪ ਕਰਾ ਜਾ।
ਜਾਈ ਨਾ ਚੰਗਾ, ਗੱਲ ਸੁਣ ਕੇ ਜਾਈ ਮੇਰੀ।
ਤੁਹਾਡਾ ਮੁੱਢ ਕਰਵਾਇਆ।
ਬਾਕੀ ਬਈ ਵੇਹਣੇ ਆ ਜਾਓ।
ਕੋਟਕਪੂਰਾ ਦੀ ਮੰਡੀ ਦੇ ਵਿੱਚੋਂ ਇਸੇ ਤਰ੍ਹਾਂ ਹਰ ਰੋਜ਼ ਹੈ।
ਢਿੱਲਵਾਂ ਟੈਲੀਵਿਜ਼ਨ ਦੇ ਜ਼ਰੀਏ ਦਿੱਤੀ ਜਾ ਸਕਦਾ। ਲਓ ਜੀ, ਬੋਲੀ ਸ਼ੁਰੂ ਹੋ ਗਈ ਹੈ।
ਅੰਦਰ ਦੀ ਹੈ ਵੀਰੇ, ਗਿੱਲੀ ਗੁੱਲੀ ਨਹੀਂ ਵਿੱਚ, ਬਾਹਰ ਦੀ ਤੂੜੀ ਆਈ ਬੋਲੋ।
ਤਿੰਨ ਸੌ ਰੱਖ ਦੇ।
ਤਿੰਨ ਸੌ, ਤਿੰਨ ਸੌ ਕਿੱਥੇ ਜਾਣੀ ਬਾਈ? ਤਿੰਨ ਸੌ ਪੰਜ, ਦਸ, ਪੰਦਰਾਂ, ਸਾਢੇ ਤਿੰਨ ਸੌ, ਚੁੰਜਾ, ਸੱਤਰ, ਅੱਸੀ, ਪਚਾਨਵੇਂ, ਚਾਰ ਸੌ ਪੰਜ,
ਪੰਜ ਸਾਢੇ ਤਿੰਨ ਸੌ ਕਰ ਯਾਰ। ਸੱਤਰ, ਪਚਾਨਵੇਂ ਬਾਈ ਨੂੰ ਦਾ
ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਸੱਠ ਬੋਲਾਂਗੇ ਨਾ, ਚਾਰ ਸੌ ਸੱਠ ਰੁਪਏ ਬਾਈ।
ਲਓ ਵੀ ਚਾਰ ਸੌ ਤੇ ਸੱਠ ਰੁਪਏ ਇਹ ਨਗ ਦਾ ਰੇਟ ਜੀ, ਚਾਰ ਸੌ ਤੇ ਸੱਠ ਰੁਪਏ ਹੋ ਚੁੱਕਿਆ। ਬਾਕੀ ਵੇਹਣੇ ਆ ਬਾਈ, ਪੰਜ ਸੌ ਤੱਕਰ ਗਿਆ ਬਈ ਜਮਾਂ ਸਿਰਾ ਰੇਟ। ਤੇ ਬਾਕੀ ਵੀ ਅੱਗੇ ਨਗ ਖੜੇ ਆ, ਇਹਨਾਂ ਨਗਾਂ ਚੋਂ ਵੇਹਣੇ ਵਾਧਾ ਕਿ ਟੌਪ ਰੇਟ ਪੰਜ ਸੌ ਹੀ ਰਹਿੰਦਾ। ਬਾਕੀ ਵੇਹਣੇ ਆ ਬਈ ਕਿਸਾਨ ਭਰਾਵੋ, ਆ ਜਾਓ, ਲਾਈਕ ਸ਼ੇਅਰ ਕਰੀ ਚੱਲਿਆ ਕਰੋ।
ਵੇਖ ਮਾਰਨੀ ਨਾ ਉਹ ਭਰਾਵਾ, ਖਰਚਾ ਰਾਤ ਦਾ ਐਡਾ ਕਾਲਾ ਕਿਉਂ ਗੁੜ ਵਾਲੀ ਚਾਹ ਪੀ ਜਾਂਦਾ। ਹਾਂ, ਹੁਣ ਬੋਲ। ਚਾਰ ਸੌ, ਚਾਰ ਸੌ ਦਸ, ਪੰਦਰਾਂ, ਚਾਰ ਸੌ ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਚਾਰ ਸੌ ਪੈਂਹਠ ਬੋਲਾਂਗੇ ਨਾ, ਸੱਤਰ, ਪਝੱਤਰ, ਅੱਸੀ, ਅੱਸੀ, ਅੱਸੀ ਕੋਲੋਂ ਕੋਲ ਹੀ ਆ, ਅੱਸੀ ਬੋਲਾਂਗੇ ਨਾ, ਚਾਰ ਸੌ ਅੱਸੀ ਰੁਪਏ ਬਾਈ।
ਲੱਗ ਗਿਆ ਇੱਧਰ, ਬੋਲ ਕੇ ਵਿਖਾ ਤੂੰ। ਗੱਟਾ ਜਾ ਰਿਹਾ ਸੀ।
ਲਓ ਜੀ, ਚਾਰ ਸੌ ਤੇ ਅੱਸੀ ਰੁਪਏ ਉਹ ਨਗ ਦਾ ਰੇਟ ਜੀ, ਚਾਰ ਸੌ ਤੇ ਅੱਸੀ ਰੁਪਏ ਹੋ ਚੁੱਕਿਆ ਕਿਸਾਨ ਭਰਾਵੋ। ਬਾਕੀ ਵੀ ਅੱਗੇ ਵੇਹਣੇ ਆ, ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਲੋ ਵੀ ਆਹ ਦੋ ਨਗ ਹੀ ਰਹਿ ਗਏ ਆ, ਆ ਜਾਓ ਬਈ। ਬਾਕੀ ਜੋ ਆਪਣੇ YouTube channel ਨਾਲ ਨਵੇਂ ਆ, ਸਬਸਕ੍ਰਾਈਬ ਕਰੀ ਚੱਲਿਆ ਕਰੋ ਕਿਸਾਨ ਭਰਾ। ਜੋ Facebook page ਨਾਲ ਜੁੜ ਰਹੇ ਆ, ਫੋਲੋ ਕਰ ਲਿਆ ਕਰੋ ਜੀ। ਬਾਕੀ ਵੇਹਣੇ ਆ, ਆ ਜਾਓ, ਉਹ ਨਗ ਦਾ ਰੇਟ ਕੀ ਜਾਂਦਾਗਾ। ਤੇ ਲਓ ਬਈ,
ਡੇਢ ਸੌ ਰੁਪਇਆ, ਡੇਢ ਸੌ, ਡੇਢ ਸੌ। ਬੋਲਣਾ ਬਾਈ ਕਿਨੇ? ਡੇਢ ਸੌ ਰੁਪਏ।
ਲਓ ਜੀ, ਬਾਹਰ ਦੀ ਤੂੜੀ ਸੀਗੀ ਤੇ ਥੋੜਾ ਜਿਹਾ ਰੰਗ ਵੱਟਿਆ ਸੀ, ਡੇਢ ਸੌ ਰੁਪਈਆ ਲੱਗ ਗਿਆ ਤੇ ਪਰ ਨਹੀਂ ਵੇਚੀ। ਬਾਕੀ ਵੀ ਉਹ ਵੇਹਣੇ ਆ, ਇੱਕ ਨਾਗ ਰਹਿ ਗਿਆ, ਅਖੀਰਲਾ ਨਾਗ ਆ। ਤੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਬਈ। ਫਿਰ ਕਰਦੇ ਐਂਡ ਤੇ ਆਵਾਂਗੇ ਬਾਸਪਤੀ ਦੀ ਬੋਲੀ ਦੇ ਉੱਤੇ ਗਿਆਰਾਂ ਵਜੇ।
ਐ ਲੰਬਾ ਬਈ, ਬੋਲੋ ਹੀ ਬੋਲੋ।
ਸਾਢੇ ਚਾਰ ਸੌ।
ਸਾਢੇ ਚਾਰ ਸੌ, ਸੱਠ, ਪੈਂਹਠ, ਚਾਰ ਸੌ ਪੈਂਹਠ।
ਪੈਂਹਠ ਕਰ।
ਬੋਲਣਾ ਬਾਈ ਕਿਨੇ? ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਪਚਾਸੀ। ਬੋਲਾਂਗੇ ਨਾ? ਚਾਰ ਸੌ ਪਚਾਸੀ ਰੁਪਏ ਬਾਈ ਜੀ।
ਲਓ ਜੀ, ਚਾਰ ਸੌ ਤੇ ਪਚਾਸੀ ਰੁਪਏ, ਜੋ ਕਿ ਲਾਸਟ ਨਾਗ ਸੀਗਾ ਜੀ, ਚਾਰ ਸੌ ਤੇ ਪਚਾਸੀ ਰੁਪਏ ਗਿਆ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਚਾਰ ਸੌ ਤੇ ਪਚਾਸੀ ਜੋ ਕਿ ਵੀ ਲਾਸਟ ਨਾਗ ਸੀਗਾ। ਤੇ ਲਓ ਬਈ, ਤਰੀਕ ਸੀਗੀ ਅੱਜ ਤਿੰਨ ਦਸੰਬਰ ਤੇ ਕੋਟਕਪੂਰਾ ਦੀ ਮੰਡੀ ਦੇ ਵਿੱਚ ਬਈ todi ਦੀ ਬੋਲੀ ਹੋ ਚੁੱਕੀ ਆ, ਦੇਖ ਹੀ ਸਕਦੇ ਹੋ। ਤੇ ਲਓ ਬਈ, ਲਓ ਬਈ, ਦੇਖ ਹੀ ਸਕਦੇ ਹੋ ਤੁਸੀਂ। ਬਾਕੀ ਬਈ ਤੇ ਲਓ ਬਈ, ਸ਼ੇਅਰ ਜ਼ਰੂਰ ਕਰਿਆ ਕਰੋ ਨਾ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰ ਦਿਆ ਕਰੋ। ਕਈ ਕਿਸਾਨ ਭਰਾ ਕਮੈਂਟ ਨਹੀਂ ਕਰਦੇ ਤਾਂ ਗੱਲ ਨਹੀਂ ਬਣਦੀ। ਇੱਕ ਵਧੀਆ ਜਿਹਾ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਬਈ। ਤੇ ਬਾਕੀ ਧੰਨਵਾਦ। ਲਓ ਬਈ, ਬੋਲੀ ਹੋ ਚੁੱਕੀ ਆ ਤਿੰਨ ਤਰੀਕ ਦੀ ਕੋਟਕਪੂਰਾ ਮੰਡੀ ਦੇ ਵਿੱਚ। ਜਿਹੜੇ ਕਿਸਾਨ ਭਰਾ ਜੁੜਿਆ ਤੇ ਬਹੁਤ ਬਹੁਤ ਧੰਨਵਾਦ।